ਓਏ ਆਈ ਆਈ
ਆ ਹਾਂ ਚੱਲ
ਆਜੋ ਆਜੋ ਆਜੋ, ਅੱਗੇ ਆਜੋ।
ਚੱਲ ਇੱਥੇ ਆ। Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਪਿੰਡ ਹੌਜ਼ ਖ਼ਾਸ ਦੇ ਬੱਸ ਸਟੈਂਡ ਦੀਆਂ, ਜਿੱਥੇ ਮਹਾਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ ਹੈ।
ਆਓ ਜੀ ਆਓ, ਲੰਗਰ ਛਕ ਕੇ ਮੇਰਾ ਵੀਰੇ, ਮੋਟਰਸਾਈਕਲ ਰੋਕ ਕੇ, ਮੋਟਰਸਾਈਕਲ ਰੋਕ ਕੇ ਮੇਰਾ ਵੀਰ, ਮੋਟਰਸਾਈਕਲ ਰੋਕ ਕੇ ਲੰਗਰ ਛਕ ਕੇ ਜੀ,
ਸੰਗਤਾਂ ਵੱਲੋਂ ਚਾਹ ਪਕੌੜੇ, ਬ੍ਰੈਡ ਪਕੌੜੇ ਔਰ ਖੀਰ ਦਾ ਲੰਗਰ ਲਗਾਇਆ ਜਾ ਰਿਹਾ।
ਲੰਗਰ ਛਕ ਕੇ ਮੇਰਾ ਵੀਰੇ, ਲੰਗਰ ਛਕ ਕੇ ਸੋਨਿਆ ਛਕ ਲਾ ਲੰਗਰ।
ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਸੰਗਤਾਂ ਤੱਕ ਵੀ ਇਹ ਜਿਹੜੀ ਵੀਡੀਓ ਪਹੁੰਚ ਸਕੇ ਔਰ ਇਸ ਲੰਗਰ ਦਾ ਜਿਹੜਾ ਉਹ ਫਾਇਦਾ ਉਠਾ ਸਕੇ।
ਰੋਕ ਕੇ ਮੋਟਰਸਾਈਕਲ ਮੇਰਾ ਵੀਰੇ, ਰੋਕ ਕੇ ਗੱਡੀ, ਰੋਕ ਕੇ ਵੀਰੇ, ਰੋਕ ਕੇ ਗੱਡੀ ਜੀ, ਗੱਡੀ ਰੋਕ ਕੇ ਸਰ ਜੀ।
ਮਿਹਰਬਾਨੀ। ਬਸ ਇੱਥੇ ਚੱਲ।
ਹਾਂ ਪ੍ਰਧਾਨ ਜੀ ਠੀਕ ਹੋ? ਉਹਨੂੰ ਪ੍ਰਧਾਨ ਨੂੰ ਪਿਆਓ ਪਾਣੀ।
ਤੋਂ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਤੁਹਾਨੂੰ ਪਿੰਡ ਹੌਜ਼ ਖ਼ਾਸ ਤੋਂ, ਜਿੱਥੇ
ਚਾਹ ਪਕੌੜਿਆਂ ਦਾ ਲੰਗਰ, ਖੀਰ ਦੇ ਲੰਗਰ, ਲੰਗਰ ਛਕ ਕੇ ਮੇਰਾ ਭਰਾ ਸੇਠ ਨੂੰ ਪਿਆਓ ਕਰੇ ਦੋ ਕੱਪ ਚਾਹ।
ਪਿੰਡ ਹੌਜ਼ ਖ਼ਾਸ ਦੇ ਵਿੱਚ ਇਹ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈ।
ਭੰਗ ਪਿਆ ਭੰਗ ਤਾਂ ਕੋਈ ਨਾ ਸਹੀ ਮਿਲ ਗਈਆਂ ਦੀਆਂ।
ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ।
ਭੰਗ ਦੇ ਲੰਗਰ।
ਮਹਾ ਸ਼ਿਵਰਾਤਰੀ ਦੇ ਤਿਉਹਾਰ ਨੂੰ ਮਨਾਉਂਦੇ ਹੋਏ ਲੰਗਰ ਲਗਾਇਆ ਜਾ ਰਿਹਾ ਹੈ ਪਿੰਡ ਹੌਜ਼ ਖ਼ਾਸ, ਜ਼ਿਲ੍ਹਾ fazilka ਵਿੱਚ।
ਗੱਡੀ ਰੋਕ ਕੇ ਮੇਰਾ ਵੀਰੇ, ਗੱਡੀ ਹੌਲੀ ਮੇਰਾ ਵੀਰ, ਹੌਲੀ ਹੌਲੀ।
ਤਾਂ ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ।
ਨਹੀਂ ਨਹੀਂ, ਕਿਰਪਾ ਜਾ ਜਾ ਕਰ ਲਿਆ ਪਾਵੇ ਪਾਵੇ ਮੇਰਾ ਵੀਰੇ, ਸਾਧਨ ਰੋਕ ਕੇ ਮੇਰਾ ਵੀਰ, ਸਾਧਨ ਰੋਕ ਕੇ, ਸਾਧਨ ਰੋਕ ਕੇ ਹੌਲੀ ਵੀਰੇ, ਮੋਟਰਸਾਈਕਲ ਹੌਲੀ ਮੇਰਾ ਵੀਰ, ਲੰਗਰ ਛਕ ਕੇ ਚਾਹ ਪਕੌੜਿਆਂ ਦਾ ਗਰਮਾ ਗਰਮ ਲੰਗਰ, ਖੀਰ ਦੇ ਲੰਗਰ ਛਕ ਕੇ ਮੇਰਾ ਵੀਰੇ। ਆ ਸੜਕ ਨੂੰ, ਸੜਕ ਤੋਂ ਥੋੜਾ ਵੀਰੇ, ਬੱਚਿਆਂ ਨੂੰ ਬੇਨਤੀ ਹੈ, ਸੜਕ ਤੋਂ ਥੋੜਾ ਸਾਈਡ ਤੇ ਥੋੜਾ ਮੋਟਰਸਾਈਕਲ ਸਾਈਡ ਤੇ ਲਾ ਲਓ। ਚੰਨੂ ਮੋਟਰਸਾਈਕਲ ਥੋੜਾ ਸਾਈਡ ਤੇ ਕਰ ਲਓ, ਸਾਰੇ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋਵੇ ਕਿਸੇ ਦਾ। ਪਾਰੇ ਪਾਰੇ ਕੋਈ ਨਹੀਂ। ਹੌਲੀ ਮੇਰਾ ਵੀਰੇ, ਹੌਲੀ ਮੋਟਰਸਾਈਕਲ ਹੌਲੀ, ਲੰਗਰ ਛਕ ਕੇ ਜੀ ਲਾਓ ਸਾਈਡ ਤੇ ਲਾ ਕੇ ਲੰਗਰ ਛਕ ਕੇ, ਚਾਹ ਪਕੌੜਿਆਂ ਦਾ ਗਰਮਾ ਗਰਮ ਲੰਗਰ, ਖੀਰ ਦੇ ਲੰਗਰ। ਆ ਸ਼ਿਵਰਾਤਰੀ ਦੇ ਜਿਹੜੇ ਲੰਗਰ ਚੱਲ ਰਹੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਸਾਰੇ ਸੇਵਾਦਾਰਾਂ ਨੇ ਭਰਪੂਰ ਸਹਿਯੋਗ ਕੀਤਾ।
ਤਾਂ ਤਸਵੀਰ ਤਾਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਪਿੰਡ ਹੌਜ਼ ਖ਼ਾਸ ਦੇ ਬੱਸ ਸਟੈਂਡ ਦੀਆਂ, ਜਿੱਥੇ ਚਾਹ ਪਕੌੜੇ ਅਤੇ ਖੀਰ ਦਾ ਲੰਗਰ ਜਿਹੜਾ ਹੈ ਸੰਗਤਾਂ ਵੱਲੋਂ ਲਗਾਇਆ ਜਾ ਰਿਹਾ। ਪਿੰਡ ਹੌਜ਼ ਖ਼ਾਸ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਕਿਰਪਾ ਕਰਕੇ ਵੀਡੀਓ ਜਿਹੜੇ ਵੀ ਲਾਈਵ ਵੇਖ ਰਹੇ ਨੇ, ਕਿਰਪਾ ਕਰਕੇ ਸ਼ੇਅਰ ਕਰ ਦਿਓ ਤਾਂ ਕਿ ਮਹਾਂ ਸ਼ਿਵਰਾਤਰੀ ਦੇ ਦਿਨ ਜਿਹੜਾ ਪਿੰਡ ਹੌਜ਼ ਖ਼ਾਸ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ, ਉਸ ਦਾ ਵੱਧ ਤੋਂ ਵੱਧ ਲੋਕ ਜਿਹੜੇ ਨੇ ਫਾਇਦਾ ਚੱਕ ਸਕਣ ਔਰ ਇਹ ਜਿਹੜੇ ਮਹਾਂ ਸ਼ਿਵਰਾਤਰੀ ਦਾ ਜਿਹੜਾ ਲੰਗਰ ਹੈ ਉਹ ਸਫਲ ਹੋ ਸਕੇ।
ਹੌਲੀ ਜੀ ਡਾਕਟਰ ਸਾਹਿਬ, ਹੌਲੀ ਲੰਗਰ ਛਕ ਕੇ ਜੀ। ਆਓ ਜੀ ਮੇਰਾ ਵੀਰੇ, ਸੜਕ ਦੇ ਵਿਚਾਲੇ ਨਹੀਂ ਕਿਸੇ ਨੇ ਖੜਨਾ ਮੇਰਾ ਭਰਾ, ਆਪਾਂ ਸਾਰੇ ਵੀ ਲੰਗਰ ਦੇਣੇ ਆ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਮੇਰਾ ਵੀਰ ਸਾਈਡ ਤੇ ਲੰਗਰ ਲੈ ਕੇ ਸਾਈਡ ਤੇ ਹੋ ਕੇ ਲੰਗਰ ਛਕਣਾ।
ਭਰਪੂਰ ਬਣਾ ਰਹੇ ਆ। ਲਿਆ ਲਿਆ ਸਾਰਾ ਮੇਰਾ ਵੀਰ ਸਾਈਡ ਤੇ ਛੋਟੇ ਬੱਚੇ ਧਿਆਨ ਨਾਲ ਬਈ ਲੰਗਰ ਛਕਦੇ ਹੋ। ਕਾਕਾ ਜੀ ਦਾ ਬੱਚਾ ਹੋ ਪਿੱਛੇ ਕਰੋ, ਸੜਕ ਤੋਂ ਪਿੱਛੇ ਹੋ ਜਾਓ ਵੀ, ਪਿੱਛੇ ਸੜਕ ਤੋਂ। ਲੰਗਰ ਛਕ ਕੇ ਜੀ, ਚਾਹ ਪਕੌੜੇ ਦਾ ਲੰਗਰ ਅੱਜ ਜਿਹੜਾ ਆਪਣੇ ਪਿੰਡ ਦੇ ਵਿੱਚ ਲੱਗਿਆ ਹੋਇਆ ਬੱਸ ਸਟੈਂਡ ਦੇ ਕੋਲ, ਤੇ ਬੜੀ ਕਿਰਪਾ ਹੈ। ਹਰ ਸਾਲ ਦੀ ਤਰ੍ਹਾਂ ਇਹ ਲੰਗਰ ਭੰਡਾਰੇ ਚੱਲਦੇ ਆ। ਭੋਲੇ ਸ਼ੰਕਰ ਜਿਹੜਾ ਕਿਰਪਾ ਕਰਦਾ ਸ਼ਿਵਰਾਤਰੀ ਦੀ, ਜਿਹੜਾ ਇਹ ਖੁਸ਼ੀ ਦੇ ਵਿੱਚ ਲੰਗਰ ਸੇਵਾਦਾਰਾਂ ਵੱਲੋਂ ਲਵਾਏ ਜਾ ਰਹੇ ਆ ਔਰ ਹਰ ਸਾਲ ਚਾਹ ਪਕੌੜਿਆਂ ਦੇ ਲੰਗਰ ਲੱਗਦੇ ਆ। ਧਿਆਨ ਨਾਲ ਸੇਵਾਦਾਰ ਬਈ, ਬੱਸ ਆ ਗਈ, ਬੱਸ ਤੇ ਲੰਗਰ ਪਹੁੰਚਾਉਣਾ। ਪੰਜ ਸੱਤ ਮੁੰਡੇ ਤਿਆਰ ਹੋ ਜਾਓ। ਸਾਈਡ ਤੇ ਵਾਲਾ ਵੀ ਬੱਸ ਇੱਥੇ ਰੋਕ ਲੈ, ਇੱਥੇ ਸਾਈਡ ਤੇ ਦੋ ਮਿੰਟ। ਗਰਮਾ ਗਰਮ ਚਾਹ ਪਕੌੜੇ ਦੇ ਲੰਗਰ, ਖੀਰ ਦੇ ਲੰਗਰ, ਭੱਜ ਕੇ ਭੱਜ ਜਾਓ ਮੁੰਡਿਓ। ਚਲੋ ਵੀ ਪੰਜ ਚਾਰ ਮੁੰਡੇ ਖੜਾ ਹੋ ਜਾਓ ਤਗੜੇ। ਚੱਲ ਵੀ ਚੱਲ ਚੱਲ ਤੂੰ ਵੀ ਚੱਲ। ਇਹਨੂੰ ਭੰਗ ਪਿਆ, ਭੰਗ ਉਤਾਰ ਨੂੰ ਮੰਗੀ ਜਾਂਦਾ ਵੇਖ। ਚਾਹ ਪਕੌੜਿਆਂ ਦੇ ਲੰਗਰ ਜੀ। ਮੇਰਾ ਵੀਰ ਮੋਟਰਸਾਈਕਲ ਹੌਲੀ ਹੋ, ਬੱਚੇ ਐ ਨਹੀਂ ਭੱਜਣਾ। ਅੱਛਾ ਅੱਗੇ ਦੇ ਮੁੰਡੇ ਨੂੰ ਫੜੋ, ਇਹ ਕਿਵੇਂ ਬੱਚਾ ਟੱਪਦਾ ਫਿਰਦਾ ਇਹ।
ਹਾਂਜੀ, ਤਾਂ ਤਸਵੀਰਾਂ ਤੁਹਾਨੂੰ ਫਿਰ ਤੋਂ ਦਿਖਾਈਆਂ ਜਾ ਰਹੀਆਂ ਨੇ ਪਿੰਡ ਹੌਜ਼ ਖਾਸ ਦੇ ਵਿੱਚ, ਜ਼ਿਲ੍ਹਾ fazilka ਵਿੱਚ ਜਿਹੜਾ mahashivratri ਦੇ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ।
ਉਹ ਕਾਕਾ ਬੱਸ ਤੂੰ ਐ ਸੜਕ ਨਹੀਂ ਕ੍ਰਾਸ ਕਰਨੀ ਐ, ਧਿਆਨ ਨਾਲ। ਲੈ ਜਾ ਮੋਹਰੇ, ਲੈ ਜਾ, ਆ ਜਾ
ਚਾਹ ਪਕੌੜੇ, ਖੀਰ ਅਤੇ ਚਾਹ ਦਾ ਲੰਗਰ ਜਿਹੜਾ ਹੈ ਲਗਾਇਆ ਜਾ ਰਿਹਾ ਸੰਗਤਾਂ ਵੱਲੋਂ। ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਪਿੰਡ ਹੌਜ਼ ਖਾਸ ਦੇ ਬੱਸ ਸਟੈਂਡ ਤੋਂ।
ਧਿਆਨ ਦੇ ਨਾਲ ਮੇਰਾ ਵੀਰ। ਲੰਗਰ ਛਕ ਕੇ ਮੇਰਾ ਵੀਰ ਭੈਣ ਜੀ, ਐਕਟਿਵਾ ਹੌਲੀ ਹੌਲੀ, ਬੜੀ ਸੰਗਤ ਖੜੀ ਅੱਗੇ। ਲੰਗਰ ਛਕ ਕੇ, ਲੰਗਰ ਛਕ ਕੇ ਹੌਲੀ ਜੀ ਹੌਲੀ, ਲੰਗਰ ਛਕ ਕੇ ਜੀ, ਲੰਗਰ ਛਕ ਕੇ। ਆ ਬਾਅਦ ਵਿੱਚ ਦੋ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਲੰਗਰ ਲਗਾਇਆ ਜਾ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਲੰਗਰ ਜੀ ਸਾਰੀ ਸੰਗਤ ਨਾਲ ਲਾਇਆ ਜਾਂਦਾ ਜੀ, ਹਰ ਸਾਲ ਦੀ ਤਰ੍ਹਾਂ ਇਹ mahashivratri ਦਾ ਲੰਗਰ ਲਾਇਆ ਜਾਂਦਾ ਜੀ।
ਇਹ ਕਿੱਦਾਂ ਦਾ ਸਹਿਯੋਗ ਹੈ ਜਿਹੜਾ ਇਸ ਲੰਗਰ ਵਾਸਤੇ ਹਰ ਵਾਰ ਜਿਹੜਾ ਸੰਗਤਾਂ ਵੱਲੋਂ ਹੁੰਦਾ ਹੈ?
ਸਾਡੇ ਵੀ ਕੁਝ ਮੈਂਬਰ ਹੈਗੇ ਆ ਦਸ ਬਾਰਾਂ ਜਿਹੜੇ ਸੇਵਾ ਦਿੰਦੇ ਸਾਨੂੰ, ਹੋਰ ਵੀ ਸਾਨੂੰ ਸੰਗਤ ਦਿੰਦੀ ਸੇਵਾ ਜੀ, ਉਹਦੇ ਕਰਕੇ ਜੀ ਲੰਗਰ ਲਾਇਆ ਜਾਂਦਾ।
ਹਾਂਜੀ, ਇਹ ਅੱਜ ਦੇ ਜਿਹੜਾ ਦਿਨ ਹੈ ਲੰਗਰ, ਕੀ ਕੀ ਲੰਗਰ ਦੇ ਵਿੱਚ ਹੈ ਔਰ ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ?
ਇਹ ਜੀ ਲੰਗਰ ਵਿੱਚ ਸਨੈਕਸ ਹੈ ਜੀ, ਪਕੌੜਾ ਜੀ, ਖੀਰ ਹੈ ਜੀ, ਚਾਹ ਜੀ, ਇਹ ਵਿੱਚ ਲੰਗਰ ਹੈ।
ਹਾਂਜੀ,
ਸਾਰੇ ਜੀ ਦੂਰ ਦੂਰ ਸੰਗਤਾਂ ਜੀ ਆਉਣ ਆਏ ਨੇ ਜੀ।
ਠੀਕ। ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ ਸਰ?
ਸੰਗਤਾਂ ਨੂੰ ਸੰਦੇਸ਼ ਇਹ ਦੇਣਾ ਜੀ, ਹਰ ਦੀ ਤਰ੍ਹਾਂ ਲੰਗਰ ਲਾਇਆ ਕਰੋ ਜੀ, ਆਉਣ ਜਾਣ ਨੂੰ ਪੰਧ ਨੂੰ ਸਾਰਿਆਂ ਨੂੰ ਖਵਾਇਆ ਜਾਵੇ।
ਠੀਕ ਠੀਕ। ਆਇਆ ਬਾਬਾ।
ਹਾਂਜੀ ਬਾਬਾ ਜੀ, ਇਸ ਦਿਨ ਅੱਜ ਜਿਹੜਾ ਸ਼ਿਵਰਾਤਰੀ ਦੇ ਤਿਉਹਾਰ ਤੇ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਲੰਗਰ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਲੱਗਦਾ ਹੈ। ਭੋਲੇ ਸ਼ੰਕਰ ਦੀ ਕਿਰਪਾ ਹੈ। ਇਹ ਸ਼ਿਵਰਾਤਰੀ ਆਦਿ ਅੰਤ ਦਾ ਜਿਹੜਾ ਜਿਸ ਨੂੰ ਦੇਵਤਾ ਕਿਹਾ ਜਾਂਦਾ, ਸ਼ਿਵ ਸ਼ੰਕਰ ਜੀ ਭਗਵਾਨ ਜੀ ਨੂੰ ਆਦਿ ਦੇਵ ਕਿਹਾ ਜਾਂਦਾ, ਉਸ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਇਆ ਜਾਂਦਾ ਹੈ ਔਰ ਸੰਗਤਾਂ ਹਰ ਸਾਲ ਬੜਾ ਸਹਿਯੋਗ ਕਰਦੀਆਂ ਨੇ।
ਜੀ, ਤਾਂ ਕਿੱਦਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਕਿੱਦਾਂ ਦਾ ਪ੍ਰੋਗਰਾਮ ਅੱਜ ਦਾ?
ਬੜਾ ਵਧੀਆ ਜਿਹੜਾ ਪ੍ਰੋਗਰਾਮ ਚੱਲ ਰਿਹਾ, ਬੜੀ ਕਿਰਪਾ ਹੈ ਸ਼ੰਕਰ ਜੀ ਦੀ, ਭਗਵਾਨ ਜੀ ਦੀ ਕਿਰਪਾ ਦੇ ਨਾਲ ਬਹੁਤ ਸਾਰਾ ਸਹਿਯੋਗ ਸੰਗਤਾਂ ਦਾ ਔਰ ਪਿਆਰ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਇਕੱਠ ਹੈ, ਸੰਗਤਾਂ ਦਾ ਪਿਆਰ ਹੈ। ਇਹ ਜਿੰਨਾ ਵੀ ਇਕੱਠ ਹੈ ਸੰਗਤਾਂ ਦੇ ਪਿਆਰ ਹੀ ਹੈ, ਬਸ ਸੰਗਤਾਂ ਦੇ ਸਨੇਹ ਦੀ ਜ਼ਰੂਰਤ ਹੈ, ਲੋੜ ਹੈ।
ਇਸ ਮੌਕੇ ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਸੰਗਤ ਨੂੰ ਇਹੀ ਸੰਦੇਸ਼ ਹੈ ਜੀ, ਨਗਰ ਦੇ ਵਿੱਚ ਸਾਰੇ ਰਲ ਮਿਲ ਕੇ ਰਹੀਏ ਔਰ ਇਸੇ ਤਰ੍ਹਾਂ ਹੀ ਲੰਗਰ ਭੰਡਾਰੇ ਲੱਗਦੇ ਰਹਿਣ, ਜੈ ਜੈਕਾਰਾਂ ਹੁੰਦੀਆਂ ਰਹਿਣ ਔਰ ਕਿਰਪਾ ਰਹੇ।
ਬਿਲਕੁਲ।
ਧਿਆਨ ਨਾਲ ਜੀ, ਧਿਆਨ ਨਾਲ ਮੇਰਾ ਵੀਰ, ਮੋਟਰਸਾਈਕਲ ਸਾਈਡ ਤੇ ਲਾ ਕੇ, ਮੋਟਰਸਾਈਕਲ ਸਾਈਡ ਤੇ ਲਾ ਕੇ ਸੜਕ ਨੂੰ ਖਾਲੀ ਕਰਕੇ ਬਈ, ਸੜਕ ਤੇ ਵਾਲਾ ਇਕੱਠ ਨਹੀਂ ਕਰਨਾ, ਆਪਾਂ ਲੰਗਰ ਲੈ ਕੇ ਸਾਈਡ ਤੇ ਹੋ ਜਾਣਾ। ਧਿਆਨ ਦੇ ਨਾਲ ਬਈ, ਧਿਆਨ ਦੇ ਨਾਲ।
ਤਾਂ ਬਿਲਕੁਲ ਇਸ ਵਕਤ ਦੀਆਂ ਤਾਜ਼ਾ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਪਿੰਡ ਹੌਜ਼ ਖਾਸ ਦੇ ਬੱਸ ਸਟੈਂਡ ਤੋਂ ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ।
ਜ਼ਿਆਦਾ ਜਿਹੜਾ ਇਕੱਠ ਆਪਾਂ ਸੜਕ ਦੇ ਵਿੱਚ ਨਹੀਂ ਕਰਨਾ ਮੇਰਾ ਵੀਰ। ਲੰਗਰ ਭੰਡਾਰੇ ਖੁੱਲੇ ਆ, ਬਹੁਤ ਭੰਡਾਰਾ, ਭੰਡਾਰੇ ਭਰਪੂਰ ਹਨ।
ਮਹਾਂਸਿਵਰਾਤਰੀ ਦੇ ਦਿਨ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈ, ਹਰ ਸਾਲ ਇਹ ਜਿਹੜਾ ਲੰਗਰ ਲਗਾਇਆ ਜਾਂਦਾ ਹੈ, ਇਸ ਵਾਰ ਵੀ ਲੰਗਰ ਲਗਾਇਆ ਜਾ ਰਿਹਾ ਹੈ।
ਦੋ ਚਾਰ ਮੁੰਡੇ ਹੋਰ ਲੱਗ ਜਾਓ ਵਰਤਾਉਣ ਵਾਸਤੇ, ਕੋਈ ਗੱਲ ਨਹੀਂ, ਸਾਰਿਆਂ ਨੂੰ ਲੰਗਰ ਮਿਲੂਗਾ, ਬੇਫਿਕਰ ਹੋ ਜਾਓ।
ਤਾਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਫਿਰ ਤੋਂ fazilka ਦੇ ਪਿੰਡ ਹੌਜ਼ ਖ਼ਾਸ ਦੇ ਬੱਸ ਸਟੈਂਡ ਤੋਂ, ਜਿੱਥੇ mahashivratri ਨੂੰ ਲੈ ਕੇ ਇਹ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈ।
ਪ੍ਰਸਾਦ ਲੈ ਕੇ, ਲੰਗਰ ਲੈ ਕੇ ਥੋੜਾ ਸਾਈਡ ਤੇ ਹੋ ਜਾਓ ਜੀ। ਗੱਡੀ ਹੌਲੀ ਮੇਰਾ ਵੀਰ, ਗੱਡੀ ਹੌਲੀ ਹੌਲੀ ਮੇਰਾ ਵੀਰ, ਗੱਡੀ ਲੰਗਰ ਛਕ ਕੇ ਗੱਡੀ ਨੂੰ ਲੰਗਰ ਲਿਓ। ਚਾਹ ਪਕੌੜਿਆਂ ਦਾ ਗਰਮਾ ਗਰਮ ਲੰਗਰ ਹੈ ਜਿਹੜਾ mahashivratri ਦੇ ਲੰਗਰ ਲੱਗਦੇ ਆ, ਭੰਡਾਰੇ ਲੱਗਦੇ ਆ ਔਰ ਬੜੀ ਕਿਰਪਾ ਰਹਿੰਦੀ ਹੈ ਔਰ ਸਾਰੀਆਂ ਸੰਗਤਾਂ ਬੜਾ ਪਿਆਰ ਸਤਿਕਾਰ ਜਿਹੜਾ ਬਖਸ਼ਿਸ਼ ਕਰਦੀਆਂ, ਕਿਉਂਕਿ ਸੰਗਤ ਦੇ ਨਾਲ ਹੀ ਜਿਹੜੀ ਇਹ ਰੌਣਕ ਹੁੰਦੀ ਹੈ, ਸੰਗਤ ਦੇ ਨਾਲ ਹੀ ਇਹ ਰੌਣਕਾਂ ਲੱਗਦੀਆਂ ਨੇ ਤੇ ਸੰਗਤ ਦੇ ਨਾਲ ਹੀ ਇਹ ਜਿਹੜੇ ਪੰਡਾਲ ਭਰਦੇ ਨੇ ਤੇ ਬੜੀ ਕਿਰਪਾ ਹੈ ਔਰ ਸਾਰਿਆਂ ਨੂੰ ਲੰਗਰ ਪ੍ਰਸਾਦੇ ਮਿਲਣਗੇ ਬਈ। ਖੀਰ ਦੇ ਲੰਗਰ, ਪਕੌੜਿਆਂ ਦੇ ਲੰਗਰ ਗਰਮਾ ਗਰਮ। ਮੇਰਾ ਵੀਰ ਹੌਲੀ, ਟਰੈਕਟਰ ਹੌਲੀ ਦੇਖ ਕੇ ਥੋੜਾ ਜਿਹਾ ਹੌਲੀ ਮੇਰਾ ਵੀਰ। ਇਹ ਆਪਣੇ ਪਿੰਡ ਦੇ ਬੱਚੇ ਆ ਸਾਰੇ, ਆਪਾਂ ਸਾਰਾ ਧਿਆਨ ਨਾਲ ਚੱਲਣਾ ਹੈ। ਹੌਲੀ ਹੌਲੀ ਮੇਰਾ ਵੀਰ, ਸਾਈਡ ਦੇ ਨਾਲ ਹੀ ਲੰਗਰ ਛਕ ਜੀ।
ਤੇ ਆਪਾਂ ਸਾਰਿਆਂ ਨੇ ਬਈ ਸਾਰਿਆਂ ਨੇ ਧਿਆਨ ਰੱਖਣਾ ਹੈ। ਜੇ ਕੋਈ ਰਾਹੀ ਪੰਥੀ ਆਉਂਦਾ, ਉਸ ਨੂੰ ਵੀ ਬੇਨਤੀ ਹੈ ਵੀ ਬੜੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਲੰਗਰ ਛਕੋ।